ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਦਲ ਬਾਬਾ ਬਿਧੀ ਚੰਦ ਜੀ। ਇਹ ਮੈਲਬਨ ਦੇ ਵੈਸਟਰਨ ਵਿੱਚ ਹੈਗਾ ਆ। ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਆ ਜਾ ਕੇ ਜੀ। ਲਗਭਗ ਪੌਣੇ 1 ਘੰਟੇ ਦਾ ਰਸਤਾ ਆ। ਹਾਂਜੀ, ਚੱਲ ਪਏ ਆ, ਅਸੀਂ ਰਸਤੇ 'ਚ ਆ ਜੀ। ਤੇ ਗੁਰਦੁਆਰਾ ਬਿਧੀ ਚੰਦ ਜੀ ਖਾਲਸਾ, ਇੱਥੋਂ ਸਾਨੂੰ ਘੰਟੇ ਕੁ ਦਾ ਰਸਤਾ ਆ। ਫਿਰ ਤੁਹਾਨੂੰ ਅੱਗੇ ਜਿੱਦਾਂ ਪਹੁੰਚਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਇਹ ਵਿਊ ਦੇਖੋ ਕਿੰਨਾ ਸੋਹਣਾ, ਸੱਜੇ ਪਾਸੇ ਪਹਾੜੀਆਂ ਜਿਹੀਆਂ ਨੇ, ਬੜਾ ਸੋਹਣਾ ਲੱਗਦਾ ਹੈ। ਇਹਦੇ ਥੱਲੇ ਪਾਸੇ ਘਰ ਨੇ। ਐ ਗਰਮੀ ਕਰਕੇ ਨਾ ਘਾਹ ਵੀ ਸੁੱਕਿਆ ਪਿਆ ਆ। ਖੱਬੇ ਪਾਸੇ ਗ੍ਰੀਨਰੀ ਆ। ਕਿੰਨੀ ਜਗ੍ਹਾ ਖਾਲੀ ਖਾਲੀ ਪਈ ਹੈ ਜੀ। ਬਹੁਤ ਹੀ ਖੁੱਲ੍ਹਾ ਖੁੱਲ੍ਹਾ ਆ ਇਹ। ਬਾਹਰ ਬਾਹਰ ਆ ਗਏ ਆਪਾਂ ਜੀ। ਦੇਖੋ ਕਿੰਨਾ ਖੁੱਲ੍ਹਾ ਲੱਗ ਰਿਹਾ ਇਹ। ਇਹ ਮੈਲਬਨ ਦੇ ਬਸ ਇੱਕ ਤਰ੍ਹਾਂ ਬਾਹਰ ਬਾਹਰ ਹੀ ਆ ਅਸੀਂ। ਇਹ ਮੈਲਬਨ ਚ ਹੀ ਆ, ਪਰ ਖੁੱਲ੍ਹਾ ਹੀ ਖੁੱਲ੍ਹਾ ਯਾਰ। ਬਸ ਆਪਾਂ ਗੁਰਦੁਆਰਾ ਸਾਹਿਬ ਹੀ ਪਹੁੰਚਣ ਵਾਲੇ ਆ। 2 ਕੁ ਮਿੰਟ ਦੀ ਡਰਾਈਵ ਰਹਿ ਗਈ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਜਾ ਕੇ ਜੀ। ਗੁਰਦੁਆਰਾ ਦਲ ਬਾਬਾ ਬਿਧੀ ਚੰਦ ਜੀ ਖਾਲਸਾ। ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਪਹੁੰਚਣ ਲੱਗੇ ਆ ਤੇ ਗੁਰਦੁਆਰਾ ਸਾਹਿਬ ਦੇ ਮੇਨ ਐਂਟਰੈਂਸ ਤੇ ਆ ਗਏ ਅਸੀਂ। ਇਹ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਦਲ ਬਾਬਾ ਬਿਧੀ ਚੰਦ ਜੀ ਖਾਲਸਾ। ਇਹ ਗੁਰਦੁਆਰੇ ਦਾ ਮੇਨ ਐਂਟਰੈਂਸ ਆ ਜੀ। ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਗੁਰਦੁਆਰਾ ਦਲ ਬਾਬਾ ਬਿਧੀ ਚੰਦ ਜੀ ਖਾਲਸਾ ਛਾਉਣੀ, ਇਹ ਮੈਲਬਨ ਚ ਆ, ਪਲਮਟਨ ਏਰੀਆ ਦਾ ਨਾਮ ਜੀ। ਤੁਹਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਵਾ ਰਹੇ ਆ। ਬੋਲੋ ਵਾਹਿਗੁਰੂ। ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਆ ਜੀ, ਦਰਬਾਰ ਹਾਲ। ਤੇ ਅੱਗੇ ਅਸੀਂ ਗੱਡੀ ਪਾਰਕ ਕਰਦੇ ਹਾਂ, ਫਿਰ ਤੁਹਾਨੂੰ ਆ ਕੇ ਦਰਸ਼ਨ ਕਰਾਉਂਦੇ ਹਾਂ ਮੈਂ ਇਹਨਾਂ ਦੇ ਗੁਰਦੁਆਰਾ ਸਾਹਿਬ ਦੇ ਜੀ। ਇਹ ਦਰਬਾਰ, ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਮੈਂ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ। ਆ ਪਾਰਕਿੰਗ ਆ ਗੁਰਦੁਆਰਾ ਸਾਹਿਬ ਦੀ, ਆ ਬੈਕ ਸਾਈਡ ਦੇ ਵੀ ਪਿਛਲੇ ਪਾਸੇ ਪਾਰਕਿੰਗ ਆ ਜੀ। ਤੇ ਆਹ ਦਰਬਾਰ ਸਾਹਿਬ ਆ ਜੀ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਦਲ ਬਾਬਾ ਬਿਧੀ ਚੰਦ ਜੀ ਖਾਲਸਾ। ਮੈਂ ਤੁਹਾਨੂੰ ਦਿਖਾਉਣਾ ਹੈ ਜੀ। ਆ ਜੋੜਾ ਘਰ ਆ ਗੁਰਦੁਆਰਾ ਸਾਹਿਬ ਦਾ ਜੀ। ਇੱਥੇ ਆਪਾਂ ਆਪਣੇ ਜੋੜਾ ਉਤਾਰਾਂਗੇ ਜੀ।
ਸੋ ਕਿਉ ਚਿਤਰ ਦੇ ਕਾਲ ਨ ਜਾਣੈ, ਸੋ ਕਿਉ ਵਿਸੈ ਜੇ ਕੀਆ ਜਾਣੈ, ਸੋ ਕਿਉ ਵਿਸੈ ਜੇ ਸਭ ਕੀਤੀਆ, ਸੋ ਕਿਉ ਵਿਸੈ ਜੇ ਜੀਵਾ ਜੀਆ, ਸੋ ਕਿਉ ਵਿਸੈ ਜੇ ਅਗਮ ਆਖੈ, ਸਤਿਗੁਰ ਲਾਖੈ। ਸੋ ਕਿਉ ਵਿਸੈ ਜੇ ਵਿਗਤੇ ਕਾਢਿਆ, ਜਿਨ ਜਨਮ ਕਾ ਟੂਟਾ ਗਾਢਿਆ, ਗੁਰ ਪੂਰੇ ਤਜੇ ਬੁਝਾਇਆ। ਪ੍ਰਭ ਸਿਮਰ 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 ਸੁਖ ਪਾਵਾ, ਜਪੋ ਨਾਮ ਜਪਾਵ, ਪਾਏ ਕਰੀਏ ਸੰਸਾਰ, ਭਗਤੀ ਜਨਮ ਹੋਸੀ ਚਾਰ। ਸਰਬ ਕਲਿਆਣ ਸੁਖ ਨਿਧਾਨ, ਪੁੱਤਰ ਜਾਤ ਪਾਏ ਬਿਸਰਾਮ, ਸਰਬ ਕੋ ਨਾਮ ਨਾਨਕ ਨਾਮ ਲੋਕ ਦਾਸ। ਕੌਣ ਕਰਤਾ ਰਹਿ ਆਪ ਚਿੰਤਾ ਕਰਨੇ ਹਾਰ, ਨਾਨਕ ਠਾਕੁਰ ਅਗੰਮ ਅਪਾਰ। ਅਵਿਨਾਸੀ ਸੁਖਾ ਪੁਨਿ ਆਸਨ, ਤੈ ਜਨਮ ਮਰਨ ਕਉ ਕਾ ਬਿਨਾਸਨ। ਜਾਪ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕੋ ਕਿਸ ਹੋਏ। ਜਬ ਅਵਗਤ ਅਗੋਚਰ ਪ੍ਰਭ ਏਕਾ, ਤਬ ਚਿਤ ਗੁਪਤ ਕਿਛ ਪੂਛਤ ਲੇਖਾ। ਜਬ ਨਾਦ ਨਿਰੰਜਨ ਗੋਚਰ ਅਗਾਧੇ, ਤਬ ਕੌਣ ਛੂਟੇ ਕੌਣ ਬੰਧਨ ਬਾਧੇ। ਆਪ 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 ਹੀ ਅਚਰਜਾ, ਨਾਨਕ ਆਪ ਰੂਪ ਆਪ ਹੀ ਉਪਜਾ। ਜਹ ਨਿਰਮਲ ਪੁਰਖ ਪ੍ਰਭ ਧੋਤਾ, ਤਹ ਨਿਰਮਲ ਕਿਆ ਕੋ ਧੋਤਾ। ਜਹ ਨਿਰੰਕਾਰ ਨਿਰੰਜਨ ਨਿਰੰਕਾਰ ਨਿਰਬਾਨ, ਤਹ ਕੌਣ ਮਾਨ ਕੌਣ ਅਭਿਮਾਨ। ਜਹ ਸਰੂਪ ਕੇਵਲ ਜਗਦੀਸ਼, ਜਹ ਛਲ ਛਿਦਰ ਕੋ ਲਾਗਤ ਕੋ ਕੇਸ। ਜਹ ਜੋਤ ਸਰੂਪੀ ਜੋਤ ਸਰੂਪ ਆਪ ਸਭ ਕੀਆ ਸਭ ਸਭ ਤਿਸ ਵਕਤ ਸਗਲੀ ਉਪਤ। ਜਿਸ ਭਾਵੇ ਤਾ ਕਰੇ ਬਹਿਸ਼ਤਾ, ਤਿਸ ਭਾਵੇ ਤਾ ਏਕ ਓੰਕਾਰ। ਰਖ ਰਖ ਕਲਾ ਰਖੀ ਨ ਜਾਏ, ਜਿਸ ਭਾਵੇ ਤਿਸ ਲੈ ਮਿਲਾਏ। ਕਵਨ ਨਿਕਟ ਕਵਨ ਕਹੀਐ ਦੂਰ, ਆਪੇ ਆਪ ਆਪ ਭਰਪੂਰ। ਅੰਤਰਗਤ ਜਿਸ ਆਪ ਜਨਾਏ, ਨਾਨਕ ਤੇ ਜਨ ਆਪ ਬੁਝਾਏ। ਸਰਬ ਭੂਤਾ ਵਰਤਨਹਾਰਾ, ਸਰਬ ਨੈਣਾ ਵੇਖਣਹਾਰਾ, ਸਗਲ ਸਗਲੀ ਜਾ ਕਾ ਤਨਾ, ਬੰਦ ਸਭ ਹੀ ਸੁਨਾ। ਕਰਕੇ ਸਾਧ ਸਾਧ ਸੰਗਤ ਗੁਣਵੰਤ ਕੀਰਤ ਚਿੰਤ ਆਸ ਪ੍ਰਜਾ ਬਚਨ ਸਜਣਾ ਕੀ ਗੁਣਵੰਤ। ਆਪ ਛੋੜ ਬੇਨਤੀ ਕਰੋ, ਸਾਧ ਸੰਗਤ ਸਾਗਰ ਤਰੋ। ਹਰ ਧਨ ਕੇ ਪਾਲਿਓ ਭੰਡਾਰ, ਨਾਨਕ ਦੇਉ ਪੂਰੇ ਨਮਸਕਾਰ। ਕੇਵ ਕੁਸਲ ਸਹਿਜ ਆਨੰਦ ਸਾਧ ਸੰਗਤ ਗੁਰੂ ਆਨੰਦ ਨਰਕ ਨਿਵਾਰਨ ਨਾਮ ਜੀਉ। ਗੁਰੂ ਨਾਮ ਤਸਵੀਰ ਜਿ ਕੋ ਨਾਰਾਇਣ ਏਕ ਹੀ ਗੁਰੂ ਕਰਾ ਕੇ ਰੰਗ ਅਨੇਕ। ਗੋਪਾਲ ਦਾਮੋਦਰ ਦੀਨ ਦਿਆਲ, ਗੋਬਿੰਦ ਨਿਰਗੁਣ ਕਿਰਪਾਲ, ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਆਧਾਰ। ਪ੍ਰਭ ਸਰੂਪ ਸਾਧ ਕੇ ਬਚਨ ਅਮੁੱਲ ਲਾਰੇ, ਹਰ ਸੁਨਤ ਕਮਾਵਤ ਹੋਤ।
ਹੁਣ ਅਸੀਂ ਜਾ ਰਹੇ ਲੰਗਰ ਹਾਲ 'ਚ। ਲੰਗਰ ਹਾਲ ਹੀ ਲੰਗਰ ਛਕਾਂਗੇ ਜੀ। ਆਹ ਲੰਗਰ ਹਾਲ ਆ ਗੁਰੂ ਘਰ ਦਾ ਜੀ। ਦਰਸ਼ਨ ਕਰ ਲਓ ਤੁਸੀਂ ਲੰਗਰ ਹਾਲ ਦਾ ਜੀ। ਅਸੀਂ ਵੀ ਲੰਗਰ ਛਕਾਂਗੇ ਜਾ ਕੇ ਗੁਰੂ ਦਾ ਜੀ। ਤੇ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਦਾ ਜੀ। ਆਹ ਲੰਗਰ ਹਾਲ ਆ ਜੀ, ਇੱਥੇ ਲੰਗਰ ਤਿਆਰ ਹੁੰਦਾ ਆ। ਆਹ ਜਗ੍ਹਾ ਤੇ ਲੰਗਰ ਤਿਆਰ ਹੁੰਦਾ ਆ ਜੀ। ਆਹ ਗੁਰੂ ਘਰ ਆ ਜੀ, ਆਹ ਛੋਲੇ ਤਿਆਰ ਹੋ ਰਹੇ ਨੇ ਤੇ ਸਬਜ਼ੀ ਤਿਆਰ ਹੋ ਰਹੀ ਹੈ ਜੀ। ਆਹ ਜਲੇਬੀਆਂ ਤਿਆਰ ਹੋ ਰਹੀਆਂ ਨੇ। ਆਹ ਸਾਰੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਬਣੀ ਹੋਈ ਆ ਪਿਛਲੇ ਪਾਸੇ। ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ ਜੀ। ਗੁਰਦੁਆਰਾ ਸਾਹਿਬ, ਗੁਰਦੁਆਰਾ ਬਿਧੀ ਚੰਦ ਜੀ। ਹੁਣ ਚੱਲੇ ਹਾਂ ਅਸੀਂ ਘਰ ਨੂੰ। ਅਸੀਂ ਹੁਣ ਜਾ ਰਹੇ ਹਾਂ ਘਰ ਨੂੰ। ਆਹ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਲਏ ਆ। ਤੇ ਆਹ ਜੋੜਾ ਘਰ ਆ ਨਾਲ ਹੀ। ਤੇ ਆਹ ਗੁਰਦੁਆਰਾ ਸਾਹਿਬ ਦਾ ਨਾ ਇਹਨਾਂ ਨੇ ਮੇਨ ਗੇਟ ਬਣਾਇਆ ਰੱਖਦੇ। ਹਾਂਜੀ, ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਕਰ ਲਏ ਆ ਤੇ ਹੁਣ ਅਸੀਂ ਚੱਲੇ ਆ ਘਰ ਨੂੰ ਜੀ। ਤੇ ਫਿਰ ਮਿਲਦੇ ਆ ਜੀ ਆਪਣੇ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਜੀ।